KHABAR AASPAAS ਦੇਖ ਰਹੇ ਹੋ ਤੁਸੀਂ ਤੇ ਮੈਂ ਤੁਹਾਡੇ ਨਾਲ ਗੁਰਪ੍ਰੀਤ ਇਮਾਨ। ਅੱਜ ਘਨੌਰ ਦੇ ਵਿੱਚ ਭਾਰਤੀ ਕਿਸਾਨ ਯੂਨੀਅਨ ਸ਼ਾਦੀਪੁਰ ਦੇ ਜਨਰਲ ਸਕੱਤਰ ਕੈਪਟਨ ਮੇਜਰ ਸਿੰਘ ਦੀ ਅਗਵਾਈ ਹੇਠ ਅਤੇ ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ ਦੇ ਬਲਾਕ ਪ੍ਰਧਾਨ ਗੁਰਸੇਵਕ ਸਿੰਘ ਦੀ ਅਗਵਾਈ ਹੇਠ ਰਾਜਪੁਰਾ ਦੇ ਵਿੱਚ ਕਿਸਾਨਾਂ ਦੇ ਵੱਲੋਂ ਟਰੈਕਟਰ ਮਾਰਚ ਕੀਤਾ ਗਿਆ। ਦੱਸ ਦਈਏ ਕਿ ਐਸਕੇਐਮ ਦੇ ਸੱਦੇ ਦੇ ਉੱਪਰ ਪੂਰੇ ਭਾਰਤ ਦੇ ਵਿੱਚ ਅੱਜ ਕਿਸਾਨਾਂ ਦੇ ਵੱਲੋਂ ਟਰੈਕਟਰ ਮਾਰਚ ਕੀਤਾ ਜਾ ਰਿਹਾ ਹੈ ਤੇ ਦੱਸ ਦਈਏ ਕਿ ਛੱਬੀ ਜਨਵਰੀ ਦੇ ਮੱਦੇਨਜ਼ਰ ਕਿਸਾਨਾਂ ਦੇ ਵੱਲੋਂ ਬਿਜਲੀ ਸੋਧ ਬਿੱਲ ਅਤੇ ਬੀਜ ਸੋਧ ਬਿੱਲ ਸਮੇਤ ਹੋਰ ਬਾਕੀ ਮੰਗਾਂ ਨੂੰ ਲੈ ਕੇ ਪ੍ਰਦਰਸ਼ਨ ਕੀਤਾ ਗਿਆ ਹੈ, ਜਿਸ ਵਿੱਚ ਵੱਡੀ ਗਿਣਤੀ ਦੇ ਵਿੱਚ ਕਿਸਾਨ ਸ਼ਾਮਲ ਹੋਏ। ਇਸ ਦੌਰਾਨ ਦੱਸ ਦਈਏ ਕਿ ਘਨੌਰ ਅਨਾਜ ਮੰਡੀ ਦੇ ਵਿੱਚ ਕਿਸਾਨਾਂ ਦੇ ਵੱਲੋਂ ਟਰੈਕਟਰ ਮਾਰਚ ਕੀਤਾ ਗਿਆ। ਇਸ ਮੌਕੇ ਹੋਰ ਕੀ ਕੁਝ ਕਿਹਾ ਗਿਆ, ਆਓ ਦੇਖਦੇ ਹਾਂ ਇਸ ਰਿਪੋਰਟ ਜ਼ਰੀਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਕੈਪਟਨ ਮੇਜਰ ਸਿੰਘ, ਭਾਰਤੀ ਕਿਸਾਨ ਯੂਨੀਅਨ ਸ਼ਾਦੀਪੁਰ, ਜੋ ਐਸਕੇਐਮ ਦੇ ਸੱਦੇ ਤੇ ਅੱਜ ਅਸੀਂ ਮਤਲਬ ਜੋ ਸਰਕਾਰ ਨੇ ਬਿਜਲੀ ਸੋਧ ਬਿੱਲ ਲਾਗੂ ਕਰਨ ਜਾ ਰਹੀ ਹੈ, ਲਾਗੂ ਤਾਂ ਅਜੇ ਨਹੀਂ ਕੀਤੇ ਪਰ ਲੇਕਿਨ ਉਹ ਰੱਦ ਵੀ ਨਹੀਂ ਕੀਤੇ, ਉਹਦੇ 'ਚ ਰੋਸ ਮੁਜ਼ਾਹਰਾ ਅਸੀਂ ਕਰ ਰਹੇ ਹਾਂ। ਟਰੈਕਟਰ ਮਾਰਚ ਜੋ ਅੱਜ ਅਸੀਂ ਕਰ ਰਹੇ ਹਾਂ, ਇਹ ਜਿਹੜੇ ਬਿੱਲ ਨੇ ਇਹਨਾਂ ਨੂੰ ਰੱਦ ਕਰਾਉਣ ਵਾਸਤੇ, ਇਹ ਸਰਕਾਰ ਨੂੰ ਰੱਦ ਕਰਨੇ ਚਾਹੀਦੇ ਨੇ। ਇਹਦਾ ਹਰ ਵਰਗ ਨੂੰ ਬਹੁਤ ਜ਼ਿਆਦਾ ਨੁਕਸਾਨ ਹੈ।
ਕਿਹੜੀ ਕਿਹੜੀ ਯੂਨੀਅਨ ਹੈ ਜਿਹੜੀਆਂ ਨੇ ਅੱਜ ਇਸ ਵਿੱਚ ਸ਼ਾਮਲ?
ਇੱਕ ਆਪਣਾ ਕ੍ਰਾਂਤੀਕਾਰੀ ਯੂਨੀਅਨ ਹੈ ਜੀ ਤੇ ਇੱਕ ਭਾਰਤੀ ਕਿਸਾਨ ਯੂਨੀਅਨ ਸ਼ਾਦੀਪੁਰ, ਬਾਕੀ ਹੋਰ ਸਾਡੀ ਯੂਨੀਅਨ ਜੋ ਕਿ ਘਨੌਰ ਨੇ, ਉਹ ਉੱਥੇ ਸਾਰੇ ਇਕੱਠੇ ਹੋਣਗੇ ਜੀ।
ਤੇ ਜਿਸ ਤਰ੍ਹਾਂ ਲਗਾਤਾਰ ਜਿਹੜੇ ਕਿਸਾਨ ਵਿਰੋਧ ਕਰ ਰਿਹਾ ਪਰ ਸਰਕਾਰ ਜਿਹੜੀ ਹੈ ਨਹੀਂ ਸੁਣਦੀ, ਤਾਂ ਉਹਦੇ ਬਾਰੇ?
ਉਹਦੇ ਬਾਰੇ ਇਹੀ ਕਹਿਣਾ ਵੀ ਇਕੱਠੇ ਹੋ ਜਾਓ, ਇਕੱਠੇ ਹੋਵਾਂਗੇ। ਜਿੱਦਾਂ ਜਿੱਦਾਂ ਪਹਿਲਾਂ ਆਪਾਂ ਜਿੱਤਾਂ ਪ੍ਰਾਪਤ ਕੀਤੀਆਂ ਨੇ, ਦਿੱਲੀ ਦੀ ਗੱਲ ਹੋ ਗਈ, ਹੋਰ ਪਹਿਲਾਂ ਆਪਾਂ ਆਪਣਾ ਲੈਂਡ ਪੂਲਿੰਗ ਵਾਲੇ ਕੈਂਸਲ ਕਰਾਏ ਨੇ, ਤੇ ਇੱਦਾਂ ਇਕੱਠੇ ਹੋ ਕੇ ਤੁਰਾਂਗੇ ਤਾਂ ਸਰਕਾਰ ਨੂੰ ਗੱਲ ਕਿਸੇ ਨਾ ਕਿਤੇ ਸੁਣਨੀ ਪੈਣੀ, ਸਰਕਾਰ ਨੂੰ ਮਜਬੂਰ ਕਰਾਂਗੇ ਅਸੀਂ ਗੱਲ ਸੁਣਨ ਵਾਸਤੇ।
ਅੱਜ ਜਿਹੜਾ ਤੁਹਾਡਾ ਇਹ ਟਰੈਕਟਰ ਮਾਰਚ ਸੀ, ਕਿੱਥੇ ਕਿੱਥੇ ਤੱਕ ਹੈ?
ਇਹ ਸਾਡਾ ਇੱਥੋਂ ਘਨੌਰ ਹੈ ਜੀ, ਰਾਜਪੁਰੇ, ਆਪੋ ਆਪਣੇ ਮਤਲਬ ਤਹਿਸੀਲ ਵਾਈਜ਼ ਜੋ ਐਸਕੇਐਮ ਦੇ ਮਤਲਬ ਆਰਡਰ ਦੇ ਅਨੁਸਾਰ ਸੀਗਾ, ਤਹਿਸੀਲਾਂ ਦੇ ਵਿੱਚ ਹੀ ਆਪੋ ਆਪਣੇ ਕਰ ਰਹੇ ਸਾਰੇ।
ਅ, ਜੀ ਸਰ, ਕੀ ਨਾਮ ਹੈ?
ਗੁਰਸੇਵਕ ਸਿੰਘ, ਬਲਾਕ ਪ੍ਰਧਾਨ ਘਨੌਰ ਕ੍ਰਾਂਤੀਕਾਰੀ ਯੂਨੀਅਨ ਪੰਜਾਬ।
ਤੇ ਅੱਜ ਜਿਸ ਤਰ੍ਹਾਂ ਛੱਬੀ ਜਨਵਰੀ ਦੇ ਮੱਦੇਨਜ਼ਰ ਪੂਰੇ ਪੰਜਾਬ ਦੇ ਵਿੱਚ
ਸਾਰੇ ਪੰਜਾਬ ਵਿੱਚ ਹੈ, ਕੱਲੀ ਕੱਲੀ ਤਹਿਸੀਲਾਂ ਤੇ ਐਸਕੇਐਮ ਦੀ ਕਾਲ ਹੈ। ਆਪਾਂ ਆਉਣੇ ਵਾਲੇ ਟਾਈਮ 'ਚ ਕੋਈ ਲੰਬਾ ਪ੍ਰੋਗਰਾਮ ਰੱਖਾਂਗੇ। ਅੱਜ ਦੀ ਉਹ ਜਾਗਰੂਕ ਕਰਕੇ ਲੋਕਾਂ ਨੂੰ, ਇਸ ਤੋਂ ਬਾਅਦ ਬਿੱਲਾਂ ਪਿੱਛੇ ਦੇ ਬਿਜਲੀ ਬਿੱਲ ਸੋਧ, ਬੀਜ ਬਿੱਲ ਸੋਧ।
ਮੇਨ ਮੰਗਾਂ ਕਿਹੜੀਆਂ ਰੱਖੀਆਂ?
ਇੱਕ ਤਾਂ ਬਿਜਲੀ ਬਿੱਲ, ਬਿਜਲੀ ਬਿੱਲ ਉਹ ਇੱਕ ਕਿਆ ਨੇ ਕਰਾਂ ਬਿਜਲੀ ਬੀਜ ਬੀਜ ਸੋਧ ਬਿੱਲ, ਇੱਕ ਉਹ ਰੇਗਾ ਰੇਗਾ, ਇੱਕ ਉਹ ਜੋ ਪੱਤਰਕਾਰਾਂ ਨਾਲ ਧੱਕਾ ਹੋ ਰਿਹਾ, ਸਾਰਿਆਂ ਵਾਸਤੇ ਸਾਂਝੀ ਉਹ ਕਰ ਰਹੇ ਹੈ। ਕਾਲਾ ਦਿਵਸ ਮਨਾ ਰਹੇ ਹੈ। ਸਾਰੀ ਤਹਿਸੀਲਾਂ ਤੇ ਵੱਧ ਤੋਂ ਵੱਧ ਸੰਗਤ ਪਹੁੰਚੂਗੀ, ਸਾਰੀ ਹੀ ਜਥੇਬੰਦੀਆਂ ਤਕਰੀਬਨ ਜਿਤਨੀ ਵੀ ਹੈ, ਮੁਲਾਜ਼ਮਾਂ ਦੀ, ਬੱਚਿਆਂ ਦੀ, ਸਾਰਿਆਂ ਦੀ, ਜਿਤਨੇ ਵੀ ਸਕੂਲਾਂ ਤੇ ਡਾਕਟਰ, ਬਿਜਲੀ ਮੁਲਾਜ਼ਮ, ਪੱਤਰਕਾਰ ਭਾਈਚਾਰਾ, ਸਾਰੇ ਇਕੱਠੇ ਨੇ, ਸਾਰੇ ਇਕੱਠੇ ਮਨਾਵਾਂਗੇ।